ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਉਚਾਰਨ ਕੀਤੀ ਹੋਈ ਦੂਸਰੀ ਵਾਰ ਦੀ 16 ਨੰਬਰ ਪੌੜੀ ਦੀ, ਜਿਸ ਦੇ ਵਿੱਚ ਭਾਈ ਸਾਹਿਬ ਜੀ ਚੰਦਨ, ਪਾਰਸ, ਗੰਗਾ ਆਦਿਕ ਦੀ ਉਦਾਹਰਨ ਦੇ ਕੇ ਤੇ ਸਾਧ ਸੰਗਤ ਦੀ ਮਹਿਮਾ, ਪਰਮਾਤਮਾ ਦੀ ਮਹਿਮਾ ਬਿਆਨ ਕਰ ਰਹੇ ਹਨ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ ਕਿ ਜਿਵੇਂ ਜੰਗਲ ਦੇ ਵਿੱਚ ਚੰਦਨ ਦਾ ਰੁੱਖ ਹੁੰਦਾ ਹੈ ਤੇ ਉਹ ਵਾਸ਼ਨਾ ਬਖੇਰਦਾ ਹੈ, ਸੁਗੰਧੀਆਂ ਬਖੇਰਦਾ ਹੈ, ਤੇ ਚੰਦਨ ਦੀ ਇਹ ਖਾਸੀਅਤ ਹੁੰਦੀ ਹੈ ਕਿ ਚੰਦਨ ਦੇ ਨੇੜੇ ਜਿਹੜਾ ਮਰਜ਼ੀ ਰੁੱਖ ਉੱਗ ਪਵੇ। ਨਿਕੰਮੀ ਅਰਿੰਡ ਉਹ ਵੀ ਚੰਦਨ ਦੇ ਨੇੜੇ ਉੱਗ ਕੇ ਸੁਗੰਧੀਆਂ ਬਖੇਰਨ ਲੱਗ ਪੈਂਦੀ ਹੈ। ਕੌੜੀ ਨਿੰਮ ਜਿਹੜੀ ਹੈ, ਉਹ ਵੀ ਚੰਦਨ ਦੇ ਨੇੜੇ ਉੱਗ ਕੇ ਸੁਗੰਧੀਆਂ ਬਖੇਰਨ ਲੱਗ ਪੈਂਦੀ ਹੈ। ਭਗਤ ਕਬੀਰ ਜੀ ਦੇ ਬਚਨ ਮਿਲਦੇ ਹਨ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਇੱਥੋਂ ਤੱਕ ਕਿ ਨਿਕੰਮੀ ਢਾਕ ਪਲਾਸ ਵੀ ਚੰਦਨ ਦੇ ਨੇੜੇ ਉੱਗ ਕੇ ਸੁਗੰਧੀਆਂ ਬਖੇਰਨ ਲੱਗ ਪੈਂਦੀ ਹੈ। ਭਾਈ ਸਾਹਿਬ ਜੀ ਦੇ ਬਚਨ ਹਨ, ਚੰਦਨ ਵਾਸ ਬਨਸਪਤ ਸਭ ਚੰਦਨ ਹੋਵੇ। ਚੰਦਨ ਦੇ ਨੇੜੇ ਉੱਗਣ ਵਾਲੀ ਬਨਸਪਤੀ ਵੀ ਚੰਦਨ ਦੀ ਤਰ੍ਹਾਂ ਸੁਗੰਧੀਆਂ ਬਖੇਰਨ ਲੱਗ ਪੈਂਦੀ ਹੈ। ਦੂਸਰੀ ਉਦਾਹਰਨ ਭਾਈ ਸਾਹਿਬ ਜੀ ਪਾਰਸ ਦੀ ਦੇ ਰਹੇ ਹਨ। ਪਾਰਸ ਦੀ ਇਹ ਖਾਸੀਅਤ ਹੈ ਕਿ ਅੱਠ ਧਾਤਾਂ ਵਿੱਚੋਂ ਕੋਈ ਵੀ ਧਾਤ ਜਿਹੜੀ ਹੈ ਪਾਰਸ ਨੂੰ ਸੁਹਾ ਦਿੱਤੀ ਜਾਵੇ ਤੇ ਕਿਹਾ ਜਾਂਦਾ ਹੈ ਕਿ ਉਹ ਸੋਨਾ ਬਣ ਜਾਂਦੀ ਹੈ। ਤਾਂਬਾ, ਲੋਹਾ ਆਦਿਕ ਧਾਤਾਂ ਜਿਹੜੀਆਂ ਹਨ, ਚੰਦਨ ਨੂੰ ਪਾਰਸ ਨੂੰ ਛੋਹ ਕੇ ਤੇ ਸੋਨਾ ਬਣ ਜਾਂਦੀਆਂ ਹਨ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਅਸ਼ਟ ਧਾਤ ਇੱਕ ਧਾਤ ਹੋਏ, ਸੰਗ ਪਾਰਸ ਢੋਵੈ। ਤੀਸਰੀ ਉਦਾਹਰਨ ਭਾਈ ਸਾਹਿਬ ਜੀ ਗੰਗਾ ਦੀ ਦੇ ਰਹੇ ਹਨ ਕਿ ਜਿਵੇਂ ਨਦੀਆਂ ਨਾਲੇ ਜਿਹੜੇ ਹਨ ਗੰਗਾ ਦੇ ਵਿੱਚ ਮਿਲ ਕੇ ਤੇ ਗੰਗਾ ਦਾ ਰੂਪ ਹੋ ਜਾਂਦੇ ਹਨ ਤੇ ਗੰਗਾ ਤੋਂ ਵੱਖਰੇ ਪਛਾਣੇ ਨਹੀਂ ਜਾਂਦੇ, ਤੇ ਲੋਕ ਉਸ ਜਲ ਨੂੰ ਗੰਗਾ ਦੀ ਤਰ੍ਹਾਂ ਪੂਜਣ ਲੱਗ ਪੈਂਦੇ ਹਨ ਤੇ ਨਦੀਆਂ ਨਾਲਿਆਂ ਦਾ ਜਲ ਵੀ ਗੰਗਾ ਵਿੱਚ ਮਿਲ ਕੇ ਪੂਜਣ ਦੇ ਯੋਗ ਹੋ ਜਾਂਦਾ ਹੈ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਨਦੀਆਂ ਨਾਲੇ ਵਾਹੜੇ ਮਿਲ ਗੰਗ ਗੰਗੋਵੈ। ਗੰਗਾ ਵਿੱਚ ਮਿਲ ਕੇ ਗੰਗਾ ਦਾ ਰੂਪ ਹੋ ਜਾਂਦੇ ਹਨ।
ਫਿਰ ਭਾਈ ਸਾਹਿਬ ਜੀ ਬਚਨ ਕਰ ਰਹੇ ਹਨ ਕਿ ਇਸੇ ਤਰ੍ਹਾਂ ਇੱਕ ਸਾਧ ਸੰਗਤ ਐਸੀ ਥਾਂ ਹੈ ਜੋ ਪਾਪੀਆਂ ਦਾ ਉਧਾਰ ਕਰ ਦਿੰਦੀ ਹੈ ਤੇ ਪਾਪਾਂ ਦੀ ਮੈਲ ਧੋ ਦਿੰਦੀ ਹੈ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਪਤਿਤ ਉਧਾਰਨ ਸਾਧ ਸੰਗ ਪਾਪਾਂ ਮਲ ਧੋਵੈ। ਸਿੱਖ ਇਤਿਹਾਸ ਵਿੱਚ ਬਿਧੀ ਚੰਦ ਦਾ ਜ਼ਿਕਰ ਆਉਂਦਾ ਹੈ ਕਿ ਜੋ ਚੋਰੀਆਂ ਕਰਦਾ ਹੈ, ਡਾਕੇ ਮਾਰਦਾ ਹੈ, ਗੁਰੂ ਕੀ ਸੰਗਤ ਕਰਕੇ ਉਸ ਦਾ ਜੀਵਨ ਬਦਲ ਗਿਆ। ਇਸੇ ਹੀ ਤਰ੍ਹਾਂ ਸੱਜਣ ਠੱਗ, ਇਸੇ ਹੀ ਤਰ੍ਹਾਂ ਮਾਧੋ ਦਾਸ ਬੈਰਾਗੀ। ਸਤ ਸੰਗਤ ਦੀ ਬਰਕਤ ਦੇ ਨਾਲ, ਸਾਧ ਸੰਗਤ ਦੀ ਬਰਕਤ ਦੇ ਨਾਲ ਉਹਨਾਂ ਦੀ ਪਾਪਾਂ ਵਿਕਾਰਾਂ ਦੀ ਮੈਲ ਉਤਰ ਗਈ। ਫਿਰ ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਸਾਧ ਸੰਗਤ ਕਰਨ ਨਾਲ ਅਸੰਖਾਂ ਪਾਪੀਆਂ ਦੇ ਨਰਕ ਟਲ ਜਾਂਦੇ ਹਨ। ਨਰਕ ਨਿਵਾਰ ਅਸੰਖ ਹੋਏ ਲਖ ਪਤਿਤ ਸੰਗੋਵੈ। ਅਖੀਰ ਵਿੱਚ ਭਾਈ ਸਾਹਿਬ ਜੀ ਸਮਝਾ ਰਹੇ ਹਨ, ਉਹ ਪ੍ਰਭੂ ਆਪੇ ਆਪ ਹੀ ਸਭ ਵਿੱਚ ਵਰਤ ਰਿਹਾ ਹੈ, ਜਿਸ ਨੂੰ ਗੁਰਮੁਖ ਹੀ ਦੇਖਦੇ ਹਨ। ਆਪੇ ਆਪ ਵਰਤਦਾ ਗੁਰਮੁਖ ਅਲੋਵੈ। ਪਰਮਾਤਮਾ ਸਾਰੇ ਸੰਸਾਰ ਵਿੱਚ ਵਰਤ ਰਿਹਾ ਹੈ, ਪਰ ਸਾਰਿਆਂ ਦੇ ਕੋਲ ਉਹ ਅੱਖੀਆਂ ਨਹੀਂ ਹਨ ਜਿਹੜੀਆਂ ਪਰਮਾਤਮਾ ਨੂੰ ਦੇਖਣ ਵਾਲੀਆਂ ਹਨ। ਗੁਰਬਾਣੀ ਦਾ ਫਰਮਾਨ ਹੈ, ਨਾਨਕ ਸੇ ਅੱਖੜੀਆਂ ਬਿਅੰਨ ਜਿਨੀ ਡਿਸੰਦੋ ਮਾ ਫਿਰੀ। ਜਿਨ੍ਹਾਂ ਅੱਖੀਆਂ ਦੇ ਨਾਲ ਪਰਮਾਤਮਾ ਦਿਸਦਾ ਹੈ, ਉਹ ਅੱਖੀਆਂ ਹੋਰ ਹਨ ਤੇ ਉਹ ਅੱਖੀਆਂ ਖੁੱਲ੍ਹਦੀਆਂ ਹਨ ਗੁਰੂ ਦੀ ਸ਼ਰਨ ਪੈ ਕੇ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਸੋ ਇਸੇ ਹੀ ਤਰ੍ਹਾਂ ਜਿਹੜਾ ਗੁਰੂ ਵੱਲ ਨੂੰ ਮੁਖ ਕਰਦਾ ਹੈ, ਗੁਰਮੁਖ ਜਿਹੜਾ ਹੈ, ਉਹੀ ਪਰਮਾਤਮਾ ਨੂੰ ਸਾਰੇ ਸੰਸਾਰ ਵਿੱਚ ਵਰਤਦਾ ਦੇਖਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।